ਰਾਤੀਂ ਲਗਭਗ 2 ਕੁ ਵਜੇ ਦੇ ਕਰੀਬ ਜਨਤਾ ਪ੍ਰੀਤਨਗਰ ਸ਼ਹਿਰ ਫਿਰੋਜ਼ਪੁਰ ਤੋਂ ਮੌਜੂਦਾ MC ਦੇ ਘਰ ਦੇ ਮੂਹਰਿਓਂ ਸਕਾਰਪੀਓ HR 831904 16 model ਹੋਈ ਚੋਰੀ। ਆਮ ਸ਼ਹਿਰੀ ਦਾ ਜੀਣਾ ਹੋਇਆ ਮੁਹਾਲ, ਰਾਤ ਨੂੰ ਬੇਖੌਫ ਘੁੰਮਦੇ ਨੇ ਚੋਰ। ਦੱਸਣਾ ਚਾਹੁੰਦਾ ਹਾਂ ਕਿ ਜਨਤਾ ਪ੍ਰੀਤਨਗਰ ਫਿਰੋਜ਼ਪੁਰ ਦੇ ਮੌਜੂਦਾ MC Shrimati Sukhwinder Kaur ਦੇ ਘਰ ਦੇ ਮੂਹਰਿਓਂ ਚਿੱਟੇ ਰੰਗ ਦੀ ਸਕਾਰਪੀਓ ਨੰਬਰ HR 831904 16 model ਹੋਈ ਚੋਰੀ। ਆਓ ਸੁਣਦੇ ਹਾਂ ਮੌਜੂਦਾ MC ਜੋਗਿੰਦਰਪਾਲ ਗੱਬਰ ਦੇ ਜ਼ਬਾਨੀ ਕੀ ਕਹਿੰਦੇ ਨੇ।
ਫੈਮਿਲੀ, ਮਿਸਿਸ, ਸਿਸਟਰ ਤੇ ਭਾਬੀ ਤੇ ਮੇਰਾ ਭਤੀਜਾ, ਉਹ ਫੰਕਸ਼ਨ ਤੋਂ ਆਏ ਨੇ 12:30 ਵਜੇ ਤੇ 12:30 ਵਜੇ ਘਰ ਦੇ ਗੇਟ ਦੇ ਬਾਹਰ ਗੱਡੀ ਖੜੀ ਕੀਤੀ ਹੈ ਜੀ। ਤੇ 2 ਵੱਜ ਕੇ ਤੇ 20 ਮਿੰਟ ਤੇ ਇੱਕ ਗੱਡੀ ਆਈ ਹੈ, ਸਵਿਫਟ ਕਲਰ, ਸਵਿਫਟ ਗੱਡੀ ਹੈ, ਬਲੈਕ ਕਲਰ ਦੀ ਉਹਦੀ ਛੱਤ ਹੈ। ਉਹ ਗੱਡੀ ਆਈ, ਉਹਦੇ ਵਿੱਚੋਂ ਦੋ ਮੁੰਡੇ ਉਤਰ ਕੇ, ਉਹ CCTV ਕੈਮਰੇ ਦੀ ਫੁਟੇਜ ਸਾਡੇ ਕੋਲ ਹੀ। ਉਹ ਦੋ ਮੁੰਡੇ ਉਤਰ ਕੇ ਆਏ ਨੇ, ਉਹਨਾਂ ਨੇ ਬੋਰੰਟ ਖੋਲ੍ਹਿਆ। ਬੋਰੰਟ ਖੋਲ੍ਹ ਕੇ ਉਸ ਤੋਂ ਬਾਅਦ ਦੇ ਵਿੱਚੋਂ ਜਿਹੜੀ ਇਹ ਬੈਟਰੀ ਤੋਂ ਉਹਨਾਂ ਨੇ ਉਹਦਾ ਕਨੈਕਸ਼ਨ ਕੱਟਣਾ ਸੀਗਾ, ਉਹਦੀ ਉਹ ਗੱਡੀ ਦੇ ਵਿੱਚ ਜਿਹੜੀ ਉਹਨਾਂ ਦੇ ਕੋਲੇ ਗੱਡੀ ਖੜੀ ਸੀਗੀ, ਉਹਦੇ ਵਿੱਚੋਂ ਲੱਗਦਾ ਐਵੇਂ ਵੀ ਜਿਵੇਂ ਕੋਈ ਉਹ ਕੋਈ ਚਾਬੀ ਚੁਬੀ ਲੈ, ਨਹੀਂ ਜੀ ਨਹੀਂ, ਚਾਬੀ ਚੁਬੀ ਲੈ ਕੇ ਆਇਆ, ਉਹਦੇ ਨਾਲ ਉਹਨੇ ਬੈਟਰੀ ਤੋਂ ਕੋਈ ਚੀਜ਼ ਕੱਟੀ ਏ, ਫਿਰ ਉਹਨੇ ਗੱਡੀ ਖੋਲ੍ਹ ਲਈ ਏ।
ਪਾਵਰ ਉਧਰੋਂ ਲਾ ਕੇ ਸਟਾਰਟ ਕੀਤੀ ਕੁਛ ਐਵੇਂ ਕਿ ਹਾਂ, ਠੀਕ ਹੈ।
ਗੱਡੀ ਖੋਲ੍ਹ ਕੇ ਉਹ ਰੇੜ ਕੇ ਪਿੱਛੇ ਲੈ ਕੇ ਗਿਆ ਨੇ। ਪਿਛਲੀ ਗਲੀ ਦੇ ਵਿੱਚ ਹਨੇਰਾ, ਉੱਥੇ ਉਹਨਾਂ ਨੇ ਖੜ੍ਹ ਕੇ ਕੋਈ 10-15 ਮਿੰਟ ਲਾਏ ਨੇ। ਉੱਥੋਂ ਗੱਡੀ ਸਟਾਰਟ ਕਰਕੇ ਸਾਡੇ ਘਰ ਦੇ ਸਾਹਮਣੇ ਸਾਈ ਡੇਅਰੀ ਹੈਗੀ, ਅਸੀਂ ਉੱਥੋਂ ਵੇਖਿਆ ਤੇ ਕਰੀਬ 3 ਕੁ ਵਜੇ ਉੱਥੋਂ ਗੱਡੀ ਨਿਕਲੀ ਹੈ ਜੀ।
12:30 ਦੇ ਲੱਗੇ, 3 ਵਜੇ ਲੈ ਕੇ ਗਏ ਆ?
ਆਹ ਨਹੀਂ ਜੀ ਨਹੀਂ, 2 ਕੁ ਵਜੇ।
2 ਕੁ ਵਜੇ ਲੱਗੇ, ਮਤਲਬ ਘੰਟਾ ਡੇਢ ਘੰਟਾ ਲਾਇਆ ਉਹਨਾਂ ਨੇ।
ਹਾਂ, ਨਹੀਂ ਜੀ, ਅਸੀਂ 12:30 ਵਜੇ ਆਏ ਹਾਂ ਫੰਕਸ਼ਨ ਤੋਂ ਤੇ ਜਿਹੜੇ ਚੋਰ ਨੇ ਉਹ 2:20 ਤੇ ਆਏ ਨੇ।
ਠੀਕ ਹੈ, ਮਤਲਬ ਘੰਟੇ ਕੁ ਦੇ ਵਿੱਚ ਵਿੱਚ ਉਹ ਗੱਡੀ ਲੈ ਗਏ ਆ ਉੱਥੋਂ ਉਹਨੂੰ ਸਟਾਰਟ ਕਰਕੇ।
2:20 ਤੋਂ 3 ਵਜੇ ਦੇ ਵਿੱਚ ਵਿੱਚ ਗੱਡੀ ਲੈ ਕੇ ਗਿਆ ਜੀ।
ਗੱਡੀ ਸਟਾਰਟ ਕਰਕੇ ਲਗਾਏ ਆ ਜਾਂ?
ਹਾਂਜੀ, ਸਟਾਰਟ ਕਰਕੇ ਲੈ ਕੇ ਗਿਆ ਜੀ।
ਅੱਛਾ, ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਮੈਂ ਥਾਣਾ ਸਿਟੀ ਕੰਪਲੇਨ ਕੀਤੀ ਹੈ ਜੀ।
ਕੀ ਕਹਿੰਦੀ ਪੁਲਿਸ?
ਪੁਲਿਸ ASI Raman Kumar ji ਹੈਗੇ ਨੇ, ਉਹਨਾਂ ਨੇ ਤਾਂ ਇਹ ਕਿਹਾ ਵੀ ਤੁਸੀਂ ਵੀ ਭਾਲ ਕਰੋ, ਵੀ ਤੁਸੀਂ ਪਤਾ ਕਰੋ, ਜਿੱਥੇ ਕਿਤੇ ਮੇਰੀ ਲੋੜ ਪੈਂਦੀ ਹੈ ਮੈਨੂੰ ਦੱਸੋ।
ਹਾਂ, ਅੱਛਾ, ਕਿੱਧਰ ਨੂੰ ਗਈ ਲੱਗਦੀ ਤੁਹਾਨੂੰ ਗੱਡੀ? ਜਿਹੜੇ ਲੋਕ ਵੀਡੀਓ ਦੇਖਦੇ ਆ ਤੁਹਾਡੇ ਨਾਲ ਸੰਪਰਕ ਕਰਨ, ਗੱਡੀ ਜੇ ਪਤਾ ਲੱਗਦੀ ਹੈ, ਗੱਡੀ ਦਾ ਨੰਬਰ ਦੱਸ ਦਿਓ, ਗੱਡੀ ਦਾ ਹੁਲੀਆ ਦੱਸ ਦਿਓ ਤੇ ਕਿੱਧਰ ਨੂੰ ਗਈ ਤੁਹਾਨੂੰ ਲੱਗਦਾ ਗਈ ਆ,
ਗੱਡੀ ਦਾ ਨੰਬਰ ਹੈਗਾ ਜੀ HR 83 1904, 2016 model ਹੈ, ਵਾਈਟ ਕਲਰ ਦੀ ਗੱਡੀ ਹੈ, ਸਕਾਰਪੀਓ ਗੱਡੀ ਹੈ। ਔਰ ਉਹਦੇ ਪਿੱਛੇ ਜਿਹੜੀ ਚੋਰਾਂ ਕੋਲੇ ਗੱਡੀ ਹੈ, ਗੱਡੀ ਉਹ ਵੀ ਵੇਖਣ 'ਚ ਨਵੀਂ ਲੱਗਦੀ ਹੈ, ਲੇਕਿਨ ਉਹ ਸਵਿਫਟ ਨਵੀਂ ਗੱਡੀ ਹੈ, ਨਵੇਂ ਮਾਡਲ ਦੀ, ਔਰ ਉਹਦੀ ਛੱਤ ਕਾਲੀ ਹੈ।
ਔਰ ਕਿੱਧਰ ਨੂੰ ਗਈ ਲੱਗਦੀ ਹੈ ਗੱਡੀ ਤੁਹਾਡੇ ਮੁਤਾਬਕ?
ਅਸੀਂ ਜਿਹੜੇ ਕੈਮਰੇ ਦੀ ਚੈਕਿੰਗ ਕਰ ਰਹੇ ਹਾਂ ਨਾ ਜੀ, ਉਹ ਜੀਰਾ ਰੋਡ ਤੇ ਗੱਡੀ ਆਈ ਹੈ ਜੀ।
ਜੀਰਾ ਰੋਡ ਨੂੰ ਗਈ ਹੈ।
ਹਾਂਜੀ
ਅੱਛਾ, ਹੁਣ ਤੁਸੀਂ ਭਾਲ ਕਰ ਰਹੇ ਹੋ ਫਿਰ?
ਹਾਂਜੀ, ਅਸੀਂ ਭਾਲ ਕਰ ਰਹੇ ਹਾਂ ਜੀ।
ਕਿੰਨੇ ਕੁ ਕੈਮਰੇ ਚੈੱਕ ਕਰ ਲਏ ਆ?
ਅਸੀਂ ਤਕਰੀਬਨ ਜੀ ਸ਼ਹਿਰ ਦੇ ਵੀ ਕੀਤੇ ਨੇ ਤੇ ਹੁਣ ਅਸੀਂ ਆ ਜੀਰਾ ਰੋਡ ਦੇ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ 3 4 5 4 5 ਤਾਂ ਕੈਮਰੇ ਅਸੀਂ ਚੈੱਕ ਕਰ ਹੀ ਚੁੱਕੇ ਹਾਂ ਜੀ।
ਬੰਦੇ ਕਿੰਨੇ ਸੀ ਗੱਡੀ ਵਾਲੇ ਜਿਹੜੇ ਆਏ ਸੀ ਲੈਣ?
ਫਿਲਹਾਲ ਤਾਂ ਜਿਹੜੇ ਉੱਤਰ ਕੇ ਗੱਡੀ ਦੇ ਵਿੱਚੋਂ ਆਏ ਉਹ ਤਾਂ ਦੋ ਹੀ ਵੇਖੇ ਨੇ ਜੀ, ਬਾਕੀ ਜੇ ਗੱਡੀ ਦੇ ਵਿੱਚ ਕੋਈ ਹੋਰ ਵੀ ਹੋ ਸਕਦੇ ਨੇ।
ਹਥਿਆਰ ਹਥਿਊਰ ਵੀ ਕੋਈ ਲੱਗਦਾ ਸੀ ਉਹਨਾਂ ਕੋਲੇ ਜਾਂ?
ਜਿਹੜੇ ਕੈਮਰੇ ਦੇ ਵਿੱਚ ਵੇਖਿਆ ਜੀ, ਉਹਨਾਂ ਦੇ ਵਿੱਚ ਤਾਂ ਉਹਨਾਂ ਦੇ ਕੋਲੇ ਹਥਿਆਰ ਨਹੀਂ ਹੈਗਾ, ਗੱਡੀ ਦੇ ਵਿੱਚ ਹਥਿਆਰ ਹੋ ਸਕਦੇ ਨੇ।
ਹੋ ਸਕਦੇ ਆ।
ਹਾਂਜੀ,
ਪਹਿਲਾਂ ਵੀ ਕੋਈ ਲਾਗੇ ਤਾਗੇ ਕਦੇ ਚੋਰੀ ਹੋਈ ਇਸ ਤਰ੍ਹਾਂ ਦੀ?
ਐਦਾਂ ਦਾ ਮੈਂ ਤਾਂ ਪਹਿਲੀ ਵਾਰੀ ਵੇਖਿਆ ਜੀ।
ਕੀ ਮੰਗ ਆ ਤੁਹਾਡੀ ਪੁਲਿਸ ਤੋਂ ਹੁਣ?
ਪੁਲਿਸ ਤੋਂ ਮੇਰੀ ਮੰਗ ਇਹ ਹੈਗੀ ਹੈ ਜੀ, ਉਹ ਗੱਡੀ ਦੀ ਜਿੰਨੀ ਵੀ ਜਲਦੀ ਤੋਂ ਜਲਦੀ ਹੋ ਸਕਦਾ ਵੀ ਭਾਲ ਕਰਾਈ ਜਾਵੇ, ਉਹ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾਵੇ।